ਜਿਹੜਾ ਸਾਡਾ ਮੋਰਚਾ ਚੱਲ ਰਿਹਾ, ਮੋਰਚਾ ਇੱਧਰ ਟਿੱਕਰੀ ਤੇ ਵੀ ਚੱਲ ਰਿਹਾ ਤੇ ਸ਼ੰਭੂ ਤੇ ਵੀ ਚੱਲ ਰਿਹਾ। ਤੇ ਇਹਦੇ ਵਿੱਚ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਸੀ ਕਿ ਨੌਜਵਾਨੋ, ਜਿੰਨੇ ਵੀ ਮੇਰੇ ਭੈਣ ਭਰਾ ਹੋ, ਸਾਡਾ ਜਿਹੜੇ ਬਾਪੂ ਬੈਠੇ ਨੇ, ਬਾਪੂਆਂ ਦੇ ਹੌਸਲੇ ਨੇਗੇ ਜਿਹੜੇ ਬੜੇ ਬੁਲੰਦ ਨੇਗੇ, ਪਰ ਉਹਨਾਂ ਦੇ ਚਿਹਰੇ ਨੇ ਕਦੇ ਕਦੇ ਜਿਹੜੇ ਜਦੋਂ ਨੌਜਵਾਨ ਅੰਦੋਲਨ ਦੇ ਵਿੱਚ ਜਾਂਦੇ ਨੇ ਨਾ, ਉਦੋਂ ਉਹਨਾਂ ਦੇ ਚਿਹਰੇ ਜਦੋਂ ਜਾਂਦੇ ਨੇ, ਫਿਰ ਉਹਨਾਂ ਦੇ ਚਿਹਰੇ ਬੜੇ ਖੁਸ਼ ਹੁੰਦੇ ਨੇ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਆਉਂਦੀ ਹੈ। ਇਸ ਕਰਕੇ ਨੌਜਵਾਨ ਵੀਰੋ, ਭਰਾਵੋ ਮੇਰਿਓ, ਆਪਾਂ 2 ਤਰੀਕ ਨੂੰ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਹੋਇਆ। ਆਪਾਂ ਜਿਹੜੇ ਹੁਣ ਕਾਫਲੇ ਬੰਨ੍ਹ ਕੇ, ਵਾਰੀਆਂ ਬੰਨ੍ਹ ਕੇ ਆਪਾਂ ਅੰਦੋਲਨ ਜਿੰਨਾ ਵੀ ਟਾਈਮ ਚੱਲੂਗਾ, ਆਪਾਂ ਵਾਰੀਆਂ ਬੰਨ੍ਹ ਕੇ, ਕਾਫਲੇ ਬੰਨ੍ਹ ਕੇ ਅੰਦੋਲਨ ਦੇ ਵਿੱਚ ਜਾਣਾ ਹੈ। 2 ਤਰੀਕ ਨੂੰ ਅਸੀਂ ਵੱਡਾ ਮਾਰਚ ਕਰਨ ਲਈ ਜਾ ਰਹੇ ਹਾਂ ਮੋਹਾਲੀ ਤੋਂ ਸ਼ੰਭੂ ਤੱਕਰ ਦਾ, ਕਿਉਂਕਿ ਨੌਜਵਾਨਾਂ ਦੀ ਉਹਦੇ ਵਿੱਚ ਅਸੀਂ ਵੱਡੀ ਗਿਣਤੀ 'ਚ ਲੈ ਕੇ ਜਾਵਾਂਗੇ। ਜਿਹੜੇ ਜਿਹੜੇ ਭਰਾ ਉਸ ਮਾਰਚ ਦੇ ਵਿੱਚ 2 ਮਾਰਚ ਨੂੰ ਸ਼ਾਮਲ ਹੋਣਾ ਚਾਹੁੰਦੇ ਨੇਗੇ, 9 ਵਜੇ ਤੋਂ ਅਸੀਂ ਜਿਹੜਾ ਮੋਹਾਲੀ ਤੋਂ ਜਿਹੜਾ ਚਾਲੇ ਪਾ ਕੇ ਸ਼ੰਭੂ ਬਾਰਡਰ ਅਸੀਂ ਸ਼ਾਂਤੀ ਮਾਰਚ ਜਿਹੜਾ ਪ੍ਰੋਗਰਾਮ ਕਰਨਾ। ਉੱਥੇ ਬਾਪੂਆਂ ਦੇ ਨਾਲ ਅਸੀਂ ਉੱਥੇ ਉਹਨਾਂ ਦੇ ਆਪਣਾ ਗੱਲਾਂ ਸੁਣਨੀਆਂ ਨੇਗੀਆਂ, ਅੰਦੋਲਨ ਬਾਰੇ ਗੱਲਾਂ ਸੁਣਨੀਆਂ ਨੇਗੀਆਂ। ਵੱਡਾ ਮਾਰਚ ਆਪਾਂ ਲੈ ਕੇ ਜਾਣਾ। ਜਿਹੜੇ ਜਿਹੜੇ ਨੌਜਵਾਨ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੇ, ਤਾਂ ਉਹ ਇੱਕ ਤਾਂ ਮੇਰੀ ਬੇਨਤੀ ਹੈ ਮੇਰੇ ਭਰਾਵਾਂ ਨੂੰ, ਇੱਕ ਤਾਂ ਸ਼ਾਂਤੀ ਦੇ ਵਿੱਚ ਰਹਿਣਾ ਹੈ, ਅਨੁਸ਼ਾਸਨ ਦੇ ਵਿੱਚ ਰਹਿਣਾ ਹੈ, ਆਪਾਂ ਹੁੱਲੜਬਾਜ਼ੀ ਨਹੀਂ ਕਰਨੀ। ਅਨੁਸ਼ਾਸਨ ਦੇ ਵਿੱਚ ਪਹੁੰਚ ਕੇ ਆਪਾਂ ਆਪਣਾ ਸਰਕਾਰਾਂ ਨੂੰ ਦਿਖਾਉਣਾ ਵੀ ਅਸੀਂ ਕਿਵੇਂ ਬਾਪੂਆਂ ਦੇ ਨਾਲ ਨੌਜਵਾਨ ਮੋਢੇ ਦੇ ਨਾਲ ਮੋਢਾ ਲਾਏ ਖੜ੍ਹੇ ਹਾਂ। ਤੇ ਮੇਰੇ ਵੀਰੋ, ਮੇਰੇ ਭਰਾਵੋ, ਮੇਰੇ ਨੌਜਵਾਨ ਭਰਾਵੋ, ਬਾਪੂ ਲੜਾਈ ਕਿਹਦੀ ਲੜ ਰਹੇ ਨੇ? ਮੈਂ ਨੌਜਵਾਨਾਂ ਨੂੰ ਅਕਸਰ ਹੀ ਇਹ ਗੱਲ ਕਹਿਣਾ ਹੁੰਨਾ, ਉਹਨਾਂ ਦੀ ਉਮਰਾਂ ਲੰਘ ਗਈਆਂ, ਉਹ ਸਾਡੇ ਆਉਣ ਵਾਲੇ ਭਵਿੱਖ ਲਈ ਲੜਾਈ ਲੜ ਰਹੇ ਨੇਗੇ। ਇਸ ਕਰਕੇ ਨੌਜਵਾਨ ਹੋਰਾਂ ਥਾਵਾਂ ਦੇ ਉੱਪਰ ਜਿੱਥੇ ਕੋਈ ਕਲਾਕਾਰ ਲੱਗਿਆ ਹੋਵੇ, ਗਾਉਣ ਵਾਲਾ ਲੱਗਿਆ ਹੋਵੇ, ਜਾਂ ਜਿੱਥੇ ਕੋਈ ਦੇਖ ਲਓ ਮਾੜੇ ਪਾਸੇ ਨੂੰ ਨੌਜਵਾਨ ਬਹੁਤ ਭੱਜਦੇ ਨੇ, ਜਿੱਥੇ ਆਪਣੇ ਹੱਕਾਂ ਦੀ ਗੱਲ ਹੈ, ਜਿੱਥੇ ਆਪਣੇ ਪੰਜਾਬ ਦੀ ਗੱਲ ਹੈ, ਜਿੱਥੇ ਆਪਣੀ ਵਿਰਾਸਤ ਦੀ ਗੱਲ ਹੈ, ਉੱਥੇ ਨੌਜਵਾਨ ਜਾਂਦੇ ਹੀ ਨਹੀਂ ਹੈਗੇ। ਮਾਰਚ ਕਰਨ ਲਈ ਜਾ ਰਹੇ ਹਾਂ, ਬਾਈ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਕਰਨ ਲਈ ਜਾ ਰਹੇ ਹਾਂ, ਕਿਉਂਕਿ ਜਦੋਂ ਪਿਛਲਾ ਜਿਹੜਾ ਅੰਦੋਲਨ ਚੱਲਿਆ ਸੀਗਾ, ਉਸ ਅੰਦੋਲਨ ਦੇ ਵਿੱਚ ਮੈਂ ਉਹਨੂੰ ਟਿੱਕਰੀ ਮੁੱਦੇ ਉੱਤੇ ਆਪਣੇ ਮੇਰੇ ਨਾਲ ਟਰਾਲੀਆਂ 'ਚ ਉਸ ਭਰਾ ਨੇ ਰਾਤਾਂ ਕੱਟੀਆਂ, ਕਿਉਂਕਿ ਤੁਸੀਂ ਦੇਖਿਆ ਮੇਰੇ ਤਾਂ ਬਹੁਤ ਸਾਲਾਂ ਤੋਂ ਜਿਹੜਾ ਸਾਡਾ ਕਿਸਾਨੀ ਦਾ ਝੰਡਾ ਹੱਥ 'ਚ ਹੈ। ਇਹ ਜਿਹੜਾ ਪ੍ਰੋਗਰਾਮ ਆ ਮੋਹਾਲੀ ਵਾਲਾ, ਇਹ ਸਿੱਧੂ ਮੂਸੇਵਾਲੇ ਦੀ ਬਾਈ ਦੀ ਯਾਦ ਨੂੰ ਸਮਰਪਿਤ ਹੈ। ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ, ਅਗਲਾ ਇਹ ਚੱਲ ਕੇ ਸ਼ੰਭੂ ਤੋਂ ਚੱਲ ਕੇ ਮੋਹਾਲੀ ਤੱਕਰ ਜਾਣਾ ਹੈ, ਤੇ ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ ਸੰਗਰੂਰ ਤੋਂ ਖਨੌਰੀ ਤੱਕਰ ਦਾ, ਸੰਗਰੂਰ ਤੋਂ ਖਨੌਰੀ ਤੱਕਰ ਦਾ ਉਹ ਦੇਖਾਂਗੇ, ਉਹ ਆਪਾਂ ਪ੍ਰੋਗਰਾਮ ਰੱਖਾਂਗੇ ਦੀਪ ਸਿੱਧੂ ਬਾਈ ਦੀ ਯਾਦ ਦੇ ਵਿੱਚ। ਅਗਲਾ ਪ੍ਰੋਗਰਾਮ ਉਹ ਹੋਊਗਾ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਵੋ, ਮੇਰੇ ਨੌਜਵਾਨ ਵੀਰੋ, ਪੰਜਾਬ ਨੂੰ ਚਾਰੇ ਪਾਸੋਂ ਜਿਹੜਾ ਤੁਹਾਨੂੰ ਕਿ ਖਤਮ ਕਰਨ ਦੇ ਤੁਲੇ ਹੋਏ ਨੇਗੇ, ਪਰ ਆਪਾਂ ਉਹ ਪੰਜਾਬ ਦੇ ਉਸ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੈ, ਜਿਹਨੇ ਕਿ ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਵੱਡੀਆਂ ਨੌਜਵਾਨਾਂ ਨੇ ਲੜਾਈਆਂ ਲੜੀਆਂ। ਅੱਜ ਇਹ ਤਿਰੰਗਾ ਝੰਡਾ ਉੱਪਰ ਆ ਤਾਂ ਉਹ ਪੰਜਾਬ ਦੇ ਨੌਜਵਾਨਾਂ ਕਰਕੇ ਉੱਪਰ ਹੈ।
ਅਗਲਾ ਮੋਰਚਾ, ਤੁਸੀਂ ਕਈ ਨੌਜਵਾਨਾਂ ਦੇ ਸਵਾਲ ਸੀਗੇ ਮੇਰੇ ਵੀਰਾਂ ਦੇ, ਮੇਰੇ ਭਰਾਵਾਂ ਦੇ, ਜਾਂ ਕਈ ਮੇਰੇ ਵੀਰ ਫੇਸਬੁੱਕ ਤੇ ਬੈਠੇ ਬੋਲਣ ਲੱਗ ਜਾਂਦੇ ਨੇਗੇ। ਮੈਂ ਉਹ ਵੀਰਾਂ ਨੂੰ ਕਹਿਣਾ ਚਾਹੁੰਦਾ, ਵੀਰੋ, ਤੁਸੀਂ ਬੋਲਣ ਤੋਂ ਪਹਿਲਾਂ ਇਹ ਚੀਜ਼ ਦੇਖ ਲਿਆ ਕਰੋ, ਜਾਂ ਸਾਡੀ ਖਿਲਾਫਤ ਕਰਨ ਲੱਗ ਜਾਂਦੇ ਨੇਗੇ। ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਬੋਲਦੇ। ਅਸੀਂ ਉੱਥੇ ਵੀ ਲੱਖਾ ਬਾਈ, ਅਸੀਂ ਸਾਰੇ ਨੌਜਵਾਨ ਇਕੱਠੇ ਹੋ ਕੇ ਉੱਥੇ ਵੀ ਕਾਫਲਾ ਜਿਹੜਾ ਲੈ ਕੇ ਗਏ ਆਂ। ਅਸੀਂ ਉਸ ਮੋਰਚੇ ਦੇ ਵਿੱਚ ਵੀ ਹਾਜ਼ਰੀ ਲਵਾ ਕੇ ਆਏ ਹਾਂ। ਅਸੀਂ ਅਗਲੇ ਦਿਨਾਂ ਦੇ ਵਿੱਚ ਫੇਰ ਉੱਥੇ ਹਾਜ਼ਰੀ ਲਵਾਵਾਂਗੇ। ਜਿੱਥੇ ਗੱਲ ਪੰਜਾਬ ਦੀ ਹੈ, ਜਿੱਥੇ ਗੱਲ ਸਾਡੇ ਹੱਕਾਂ ਦੀ ਹੈ, ਮੈਂ ਉਹ ਹਰ ਇੱਕ ਥਾਂ ਤੇ ਪਹੁੰਚੂਗਾ, ਚਾਹੇ ਉਹ ਕਿਸਾਨਾਂ ਦੀ ਗੱਲ ਹੈ, ਚਾਹੇ ਉਹ ਮਜ਼ਦੂਰਾਂ ਦੀ ਗੱਲ ਹੈ, ਮੈਂ ਹਰ ਇੱਕ ਥਾਂ ਤੇ ਪਹੁੰਚੂਗਾ। ਮੈਨੂੰ ਕਈ ਥਾਵਾਂ ਤੇ ਮੈਂ ਦੇਖਿਆ, ਸਾਡੇ ਜਥੇਬੰਦੀਆਂ ਨੇ ਨਾ, ਸਾਡੇ ਆਗੂਆਂ ਨਾਲ ਕਈ ਵਾਰੀ ਮੈਂ ਗੱਲਬਾਤ ਕਰਦਾ ਹੁੰਨਾ, ਮੈਨੂੰ ਨਾ ਮੈਂ ਦੇਖਿਆ ਜਿਹੜੇ ਜਥੇਬੰਦੀਆਂ 'ਚ ਕੰਮ ਕਰਨ ਵਾਲੇ, "ਬਾਈ ਤੇਰੀ ਜਥੇਬੰਦੀ ਕਿਹੜੀ ਆ?" ਮੈਨੂੰ ਇੱਕੋ ਹੀ ਗੱਲ ਕਹਿ ਦਿੰਦੇ ਨੇਗੇ। ਮੈਂ ਇੱਕ ਗੱਲ ਕਹਿਣਾ, ਮੇਰੀਆਂ ਸਾਰੇ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਮੈਨੂੰ ਜਿੱਥੇ ਪ੍ਰੋਗਰਾਮਾਂ 'ਚ ਬੁਲਾਉਣਗੀਆਂ, ਚਾਹੇ ਉਹ ਕਿਸਾਨ ਜਥੇਬੰਦੀ ਹੈ, ਚਾਹੇ ਉਹ ਮਜ਼ਦੂਰ ਜਥੇਬੰਦੀ ਹੈ, ਚਾਹੇ ਉਹ ਸਾਡੇ ਸਿੱਖ ਜਥੇਬੰਦੀਆਂ ਨੇਗੀਆਂ, ਮੈਂ ਹਰ ਇੱਕ ਥਾਂ ਤੇ ਜਿੱਥੇ ਪੰਜਾਬ ਦੀ ਗੱਲ ਆ, ਮੈਂ ਹਿੱਕ ਡਾਹ ਕੇ ਖੜੂੰਗਾ। ਮੈਂ ਉੱਥੇ ਜਾ ਕੇ ਆਪਣੇ ਪੰਜਾਬ ਲਈ ਜਿੱਥੇ ਕੋਈ ਲੜਾਈ ਆ, ਉੱਥੇ ਹਰ ਇੱਕ ਦੇ ਵਿੱਚ ਆਪਣੀ ਮੇਰੀ ਹਾਜ਼ਰੀ ਹੋਊਗੀ। ਮੈਂ ਸਾਰੇ ਜਥੇਬੰਦੀਆਂ ਦਾ, ਮੈਂ ਇੱਕ ਸਾਂਝਾ ਜਿਹਾ ਨੌਜਵਾਨ ਆ, ਮੈਨੂੰ ਇਸ ਕਰਕੇ ਇੱਕ ਜਥੇਬੰਦੀ ਨਾਲ ਨਾ ਕੋਈ ਵੀ ਜੋੜ ਕੇ ਦੇਖਿਆ ਕਰੋ, ਹਨਾ, ਵੀ ਇੱਕ ਜਥੇਬੰਦੀ ਨਾਲ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਮੈਂ ਜੇਲ੍ਹ ਦੇ ਵਿੱਚ ਗਿਆ ਸੀਗਾ, ਮੇਰੀਆਂ ਸਾਰੇ ਜਥੇਬੰਦੀਆਂ ਨੇ ਸਾਥ ਦਿੱਤਾ, ਮੈਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦਾ। ਮੇਰੀ ਇੱਕ ਛੋਟੀ ਜਿਹੀ ਅਪੀਲ, ਮੇਰੀ ਛੋਟੀ ਜਿਹੀ ਇੱਕ ਬੇਨਤੀ ਸਾਡੇ ਸਾਰੇ ਕਿਸਾਨ ਆਗੂਆਂ ਅੱਗੇ ਇਹ ਆ ਕਿ ਕਿਸਾਨ ਆਗੂ, ਜਿੰਨੇ ਵੀ ਸਾਡੇ ਕਿਸਾਨ ਆਗੂ ਨੇਗੇ, ਅਸੀਂ ਨਾ ਹੁਣ ਜਿਹੜੇ ਸਾਰੇ ਇਕੱਠੇ ਹੋਣ ਦੀ ਲੋੜ ਆ। ਤੁਸੀਂ ਆਪਣੇ ਮਾੜੇ ਮਾੜੇ ਗਿਲੇ ਸ਼ਿਕਵੇ ਛੱਡ ਕੇ, ਮੇਰੀ ਸਾਰੇ ਸਤਿਕਾਰਯੋਗ ਆਗੂਆਂ ਅੱਗੇ ਬੇਨਤੀ ਹੈ, ਆਪਾਂ ਆਪਣੇ ਪੰਜਾਬ ਲਈ ਇਕੱਠੇ ਹੋਈਏ। ਹੁਣ ਜਿੱਥੇ ਵੀ ਕਿਤੇ ਅੰਦੋਲਨ ਚੱਲਦਾ, ਦੇਖੋ, ਅੰਦੋਲਨ ਕੋਈ ਮੂਹਰੇ ਹੋ ਕੇ ਕਰ ਰਿਹਾ, ਕੋਈ ਮਗਰ ਹੋ ਕੇ ਕਰ ਰਿਹਾ, ਜਿਵੇਂ ਵੀ ਮੇਰੀ ਬੇਨਤੀ ਆ, ਮੈਂ ਇੱਕ ਬੇਨਤੀ, ਮੈਂ ਲੋਕਾਂ ਦੀ ਆਵਾਜ਼ ਤੁਹਾਡੇ ਅੱਗੇ ਰੱਖ ਰਿਹਾ। ਮੇਰੇ ਜਿੰਨੇ ਵੀ ਤੁਸੀਂ ਸਤਿਕਾਰਯੋਗ ਬਾਪੂ ਹੋ, ਮੇਰੀ ਬੇਨਤੀ ਆ ਵੀ ਆਪਾਂ ਇਕੱਠੇ ਹੋ ਜਾਈਏ, ਲੜਾਈ ਇਹ ਪੰਜਾਬ ਦੀ ਇਕੱਠੇ ਹੋ ਕੇ ਲੜੀਏ, ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਨੇਗੀਆਂ, ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਆਗੂ, ਇਹ ਕਿਸਾਨ ਆਗੂ ਪਾਟਣ, ਕਿਸਾਨ ਜਥੇਬੰਦੀਆਂ ਪਾਟਣ, ਕਿਸਾਨ ਤੇ ਮਜ਼ਦੂਰ ਦਾ ਪਵਾੜਾ ਪਵਾਉਣਾ ਚਾਹੁੰਦੀਆਂ ਨੇਗੀਆਂ। ਧਰਮਾਂ ਦੇ ਨਾਮ ਤੇ ਰਾਜਨੀਤਿਕ ਲੋਕ ਲੜਾ ਕੇ ਆਪਾਂ ਨੂੰ ਰੱਖਦੇ ਨੇ। ਕਦੇ ਧਰਮਾਂ ਦੇ ਨਾਮ ਤੇ, ਕਦੇ ਜਾਤ ਪਾਤ ਦੇ ਨਾਂ ਤੇ ਇਹਨਾਂ ਨੇ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਸਾਨੂੰ ਲੜਾ ਕੇ ਰੱਖਣਾ ਹੀ ਆ। ਪਰ ਸਵਾਲ ਮੈਂ ਇੱਕ ਹੋਰ ਵੀ ਸਾਡੇ ਲੋਕਾਂ ਨੂੰ ਮੈਂ ਕਹਿਣਾ, ਬਹੁਤ ਸਾਰੇ ਲੋਕ ਸਾਡੇ ਆਗੂਆਂ ਤੇ ਸਵਾਲ ਕਰਨ ਲੱਗ ਜਾਂਦੇ ਨੇ, ਪਰ ਜੇ ਸਵਾਲ ਕਰਨਾ ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਸਵਾਲ ਕਰਨਾ ਤਾਂ ਇਹ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ, ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾ ਗਏ। ਇੱਕ ਐਮਐਲਏ ਜਦੋਂ ਬਣਦਾ ਤਾਂ ਕਹਿੰਦੇ ਉਹਦੀ ਕੀਮਤ 100 ਕਰੋੜ ਰੁਪਇਆ ਹੋ ਜਾਂਦੀ ਹੈ। ਸਵਾਲ ਕਰਨਾ ਤਾਂ ਇਹਨਾਂ ਰਾਜਨੀਤਿਕ ਲੋਕਾਂ ਅੱਗੇ ਕਰਿਆ ਕਰੋ, ਜਿਨ੍ਹਾਂ ਆਗੂਆਂ ਕਰਕੇ ਅੱਜ ਤੱਕ ਪੰਜਾਬ ਦੇ ਜਿਹੜੇ ਕਿਸਾਨ ਆਗੂਆਂ ਕਰਕੇ ਅੱਜ ਜੇ ਪੰਜਾਬ ਤੇ ਹਰਿਆਣੇ ਦੇ ਵਿੱਚ ਦੋ ਚੀਜ਼ਾਂ ਤੇ, ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀ ਆ ਨਾ, ਇਹਨਾਂ ਲੋਕਾਂ ਨੇ ਜਾ ਕੇ ਬਹੁਤ ਦਿੱਲੀ ਦੇ ਵਿੱਚ ਪਹਿਲਾਂ ਵੀ ਧਰਨੇ ਮਾਰੇ ਨੇਗੇ। ਮੈਨੂੰ ਤਾਂ ਇਹ ਚੀਜ਼ ਦਾ ਪਤਾ, ਕਿਉਂਕਿ ਜਦੋਂ ਪਿਛਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀਗਾ, ਤੁਸੀਂ ਦੇਖਿਆ ਕਿ ਮੈਂ ਪਿੰਡਾਂ ਦੇ ਵਿੱਚ ਜਦੋਂ ਪੀਟਰ ਰੇਹੜੇ ਤੇ ਨੌਜਵਾਨਾਂ ਨੂੰ ਜਗਾਉਂਦਾ ਫਿਰਦਾ ਸੀਗਾ ਵੀ ਨੌਜਵਾਨੋ ਚਲੋ ਮੋਰਚੇ ਦੇ ਵਿੱਚ, ਚਲੋ ਮੋਰਚੇ ਦੇ ਵਿੱਚ। ਮੈਨੂੰ ਆਪਣੇ ਕਿਸਾਨ ਜਥੇਬੰਦੀਆਂ ਬਾਰੇ ਸ਼ੁਰੂ ਤੋਂ ਪਤਾ, ਮੈਨੂੰ ਕਿਸਾਨੀ ਬਾਰੇ ਸ਼ੁਰੂ ਤੋਂ ਪਤਾ। ਮੈਂ ਉਦੋਂ ਕਲਾਕਾਰਾਂ ਨੂੰ ਵੀ ਬੇਨਤੀਆਂ ਕਰੀਆਂ ਵੀ ਆਓ ਕਲਾਕਾਰੋ, ਵੀਰੋ, ਮੇਰੇ ਭਰਾਵੋ, ਆਓ ਆਪਾਂ ਆ ਕੇ ਜਿਹੜਾ ਆਪਣੇ ਪੰਜਾਬ ਦੀ ਆਪਣੀ ਕਿਸਾਨੀ ਦੀ ਗੱਲ ਕਰੀਏ, ਹਨਾ। ਇਸ ਕਰਕੇ ਇਹਨਾਂ ਨੇ ਪਹਿਲਾਂ ਵੀ ਲੜਾਈਆਂ ਲੜੀਆਂ ਹੋਈਆਂ ਨੇਗੀਆਂ।
ਜੇ ਤੁਸੀਂ ਸਵਾਲ ਕਰਨਾ, ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾਧਾ, ਉਹਨਾਂ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ, ਜਿਹੜੇ ਤੁਹਾਨੂੰ ਲੁੱਟ ਕੇ ਕੁਰਸੀਆਂ ਤੇ ਬਹਿ ਗਏ, ਕਿਸੇ ਨੇ ਕੋਈ ਅੰਦੋਲਨ ਨਹੀਂ ਕਰਿਆ, ਕਿਸੇ ਨੇ ਕੋਈ ਪੰਜਾਬ ਦੀ ਗੱਲ ਨਹੀਂ ਕਰੀ। ਜਿਹੜੇ ਤੁਹਾਨੂੰ ਇਹ ਗੱਲਾਂ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, 4 ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਸਵਾਲ ਜੇ ਕਰਨਾ ਉਹਨਾਂ ਨੂੰ ਕਰਿਆ ਕਰੋ। ਜਿਹੜੇ ਲੋਕ ਤੁਹਾਡੇ ਪੰਜਾਬ ਦੀ ਗੱਲ ਕਰਦੇ ਨੇਗੇ, ਤੁਸੀਂ ਆਪਸ ਦੇ ਵਿੱਚ ਨਾ ਪਾਟਿਆ ਕਰੋ ਵੀਰੋ। ਮੈਂ ਇੱਕੋ ਹੀ ਚੀਜ਼ ਧਾਰਨ ਕਰ ਲਈ, ਕੋਈ ਵੀ ਬੰਦਾ ਜਿਹੜਾ ਆਪਣੇ ਪੰਜਾਬ ਦੇ ਹੱਕ ਆਵਾਜ਼ ਜਿਹੜੀ ਬੁਲੰਦ ਕਰਦਾ, ਮੈਂ ਉਹਦੇ ਖਿਲਾਫ ਕਦੇ ਨਹੀਂ ਬੋਲੂੰ। ਮੈਂ ਉਹਦੀ ਸੰਕਾ ਉਹਦੀ ਮੈਂ ਸਪੋਰਟ ਕਰੂੰਗਾ, ਜਿਹੜਾ ਵੀ ਕੋਈ ਗੱਲ ਕਰਦਾ। ਪਰ ਜਿਹੜੇ ਰਾਜਨੀਤਿਕ ਬੰਦੇ ਨੇ, ਜਿਹੜੇ ਲੀਡਰ ਨੇ, ਇਹਨਾਂ ਦੇ ਨਾਲ ਮੇਰਾ ਇੱਟ ਕੁੱਟ ਵਾਲਾ ਵੈਰ ਰਿਹਾ ਤੇ ਰਹੂਗਾ। ਇਹਨਾਂ ਨੂੰ ਮੈਂ ਇਹਨਾਂ ਦਾ ਪਹਿਲਾਂ ਵੀ ਜਿਹੜੀ ਖਿਲਾਫਤ ਕਰਦਾ ਰਿਹਾ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਚਾਹੇ ਕੋਈ ਸਿੱਖ ਜਥੇਬੰਦੀ ਆ, ਚਾਹੇ ਕੋਈ ਕਿਸਾਨ ਜਥੇਬੰਦੀ ਆ, ਚਾਹੇ ਕੋਈ ਮਜ਼ਦੂਰ ਜਥੇਬੰਦੀ ਆ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਅਗਲੀ ਜਿਹੜੀ ਮੇਰੀ ਗੱਲ ਆ, ਉਹ ਕਲਾਕਾਰ ਭਰਾਵਾਂ ਨੂੰ ਆ, ਮੇਰੇ ਗਾਉਣ ਵਾਲੇ ਭਰਾਵਾਂ ਨੂੰ ਆ, ਮੇਰੇ ਲਿਖਣ ਵਾਲੇ ਭਰਾਵਾਂ ਨੂੰ ਆ, ਮੇਰੇ ਐਕਟਰ ਭਰਾਵਾਂ ਨੂੰ ਆ, ਮੇਰੇ ਸਿੰਗਰ ਭਰਾਵਾਂ ਨੂੰ ਆ। ਮੈਂ ਬੇਨਤੀ ਕਰਦਾ ਵੀਰੋ, ਮੈਂ ਪਹਿਲਾਂ ਵੀ ਰੋਜ਼ ਬੇਨਤੀ ਕਰਦਾ ਹੁੰਨਾ ਕਿ ਯਾਰ, ਆਹ ਹੁਣ ਪੰਜਾਬ ਦੇ ਵਿੱਚ ਤਿੰਨ ਥਾਵਾਂ ਦੇ ਵਿੱਚ ਧਰਨੇ ਚੱਲੀ ਜਾਂਦੇ ਨੇਗੇ। ਇਸ ਕਰਕੇ ਤੁਹਾਡਾ ਹੱਕ ਬਣਦਾ ਯਾਰ, ਤੁਸੀਂ ਉਹਨਾਂ ਦੇ ਹਾਂ ਦਾ ਨਾਅਰਾ ਮਾਰੋ ਵੀਰੋ। ਆ ਭਾਈ ਅੰਮ੍ਰਿਤਪਾਲ ਲਈ ਹਾਂ ਦਾ ਨਾਅਰਾ ਮਾਰੋ, ਕਿਸਾਨ ਜਥੇਬੰਦੀਆਂ ਲਈ ਹਾਂ ਦਾ ਨਾਅਰਾ ਮਾਰੋ, ਕਿਸਾਨੀ ਮੋਰਚੇ ਲਈ ਹਾਂ ਦਾ ਨਾਅਰਾ ਮਾਰੋ। ਤੁਸੀਂ ਕਿਉਂ ਨਹੀਂ ਹਾਂ ਦਾ ਨਾਅਰਾ ਮਾਰ ਰਹੇ ਕਲਾਕਾਰ ਭਰਾਵੋ? ਤੁਹਾਨੂੰ ਇਹੀ ਲੋਕਾਂ ਨੇ, ਅੱਜ ਤੁਸੀਂ ਦੇਖੋ ਇੱਕ ਕਲਾਕਾਰ ਕੋਲੇ ਕਿੰਨੇ ਪੈਸੇ ਆ ਜਾਂਦੇ ਨੇਗੇ। ਇਹ ਜਿਹੜੀ ਕਮਾਈ ਆ ਲੋਕਾਂ ਕਰਕੇ ਹੀ ਹੁੰਦੀ ਆ ਨਾ ਕਮਾਈ, ਲੋਕ ਹੀ ਸੁਣਦੇ ਨੇ ਨਾ, ਲੋਕ ਹੀ ਫਿਲਮਾਂ ਦੇਖਦੇ ਨੇ, ਲੋਕ ਹੀ ਵੀਡੀਓ ਦੇਖਦੇ ਨੇ। ਇਸ ਕਰਕੇ ਸਰਕਾਰਾਂ ਦੇ ਅੱਗੇ ਤੁਸੀਂ ਝੁਕ ਜਾਂਦੇ ਹੋ, ਸਰਕਾਰੀ ਪ੍ਰੋਗਰਾਮ ਕਰਦੇ ਫਿਰਦੇ ਹੋ, ਸਰਕਾਰਾਂ ਦੇ ਫ੍ਰੀ 'ਚ ਜਾ ਕੇ ਇਹਨਾਂ ਦੇ ਐਵੇਂ ਤੁਸੀਂ ਝਾੜੂ ਪੋਚਾ ਕਰਦੇ ਫਿਰਦੇ ਹੋ ਵੀਰੋ। ਮੇਰੇ ਕਲਾਕਾਰ ਭਰਾਵੋ, ਜੇ ਤੁਸੀਂ ਵੱਡੇ ਬਣੇ ਹੋ ਤਾਂ ਇਹ ਲੋਕਾਂ ਕਰਕੇ ਬਣੇ ਹੋ, ਨਾ ਕਿ ਤੁਸੀਂ ਰਾਜਨੀਤਿਕ ਲੀਡਰਾਂ ਕਰਕੇ ਵੱਡੇ ਬਣੇ ਹੋ। ਇਹਨਾਂ ਲੀਡਰਾਂ ਦਾ ਖਹਿੜਾ ਛੱਡੋ, ਤੁਸੀਂ ਇਹਨਾਂ ਲੀਡਰਾਂ ਦੇ ਪ੍ਰੋਗਰਾਮਾਂ 'ਤੇ ਤੁਰੇ ਫਿਰਦੇ ਰਹਿੰਦੇ ਹੋ ਜਾਂ ਹੋਰ ਜਿਹੜੇ ਪ੍ਰੋਗਰਾਮ ਕਰਦੇ ਤੁਰੇ ਫਿਰਦੇ ਰਹਿੰਦੇ ਹੋ। ਮੇਰੇ ਸਾਰੇ ਕਲਾਕਾਰਾਂ ਨੂੰ ਬੇਨਤੀ ਆ, ਭਰਾਵਾਂ ਨੂੰ, ਕਿ ਤੁਸੀਂ ਡਟ ਕੇ ਜਿਹੜਾ ਸਾਥ ਹੁਣ ਮੋਰਚੇ ਦੇ ਵਿੱਚ ਦਿਓ ਤੇ ਤੁਹਾਨੂੰ ਦੇਖ ਕੇ ਨੌਜਵਾਨਾਂ ਨੇ ਆਉਣਾ ਤੇ ਗੀਤ ਗਾਓ, ਆਪਣਾ ਲਿਖੋ, ਕਹਾਣੀਆਂ ਲਿਖੋ ਤੇ ਆਪਣਾ ਫਿਲਮਾਂ ਲਿਖੋ ਇਸ ਅੰਦੋਲਨ ਨੂੰ ਮਜ਼ਬੂਤ ਕਰਨ ਲਈ। ਤੇ ਇਸ ਕਰਕੇ ਮੇਰੀ ਸਾਰੇ ਕਲਾਕਾਰ ਭਰਾਵਾਂ ਅੱਗੇ ਇਹੀ ਬੇਨਤੀ ਆ ਵੀ ਆਪਾਂ ਇਸ ਦੇ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਸਾਥ ਦਈਏ। ਸ਼ੰਭੂ ਤੇ ਖਨੌਰੀ ਤੇ ਮੈਂ ਹੁਣ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਥੋੜ੍ਹੇ ਜਿਹੇ ਦਿਨਾਂ ਬਾਅਦ ਕਾਫਲਾ ਕਿਤੇ ਸ਼ੰਭੂ ਤੇ ਕਿਤੇ ਖਨੌਰੀ ਤੇ, ਅਸੀਂ ਉੱਧਰ ਅੰਮ੍ਰਿਤਪਾਲ ਦੇ ਭਰਾ ਭਾਈ ਸਾਹਿਬ ਦੇ ਉੱਧਰ ਵੀ ਸਾਥ ਦੇਵਾਂਗੇ। ਇਸ ਕਰਕੇ ਜਿਹੜੇ ਮੇਰੇ ਵੀਰ ਗੱਲਾਂ ਬੈਠ ਕੇ ਕਈ ਫੇਸਬੁੱਕ ਤੇ ਕਰਨ ਲੱਗ ਜਾਂਦੇ ਨੇ, ਮੈਂ ਬਹੁਤ ਵੀਡੀਓ ਦੇਖਦਾ, ਮੇਰੇ ਵੀਰਾਂ ਨੂੰ ਮੇਰੀ ਬੇਨਤੀ ਆ ਵੀਰੋ, ਕੱਲਾ ਤੁਸੀਂ ਇੱਥੇ ਬੈਠ ਕੇ ਸਾਡੇ ਖਿਲਾਫ ਬੋਲਣ ਦਾ ਕੀ ਬਾਈ ਬਣ ਕੇ ਤੁਹਾਡਾ ਕੰਮ ਹੈ? ਆਉਣਾ ਤਾਂ ਆ ਕੇ ਗਰਾਊਂਡ ਤੇ ਕੰਮ ਕਰੋ, ਆ ਕੇ ਲੋਕਾਂ ਨੂੰ ਜਿਵੇਂ ਅਸੀਂ ਕਾਫਲੇ ਲੈ ਕੇ ਆਉਂਦੇ ਹਾਂ ਅੰਦੋਲਨਾਂ ਦੇ ਵਿੱਚ, ਨੌਜਵਾਨਾਂ ਦੇ ਮਿੰਨਤਾਂ ਕੱਢ ਕੱਢ ਕੇ ਲੈ ਕੇ ਜਾਂਦੇ ਹਾਂ, ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਅੰਦੋਲਨਾਂ ਦੇ ਵਿੱਚ ਲੈ ਕੇ ਜਾਂਦੇ ਹਾਂ। ਜਾਂ ਤੁਸੀਂ ਐਵੇਂ ਲਿਜਾ ਕੇ ਦਿਖਾਇਆ ਕਰੋ, ਨਹੀਂ ਤੁਹਾਨੂੰ ਪਤਾ ਹੀ ਹੈ ਐਵੇਂ ਹੀ, ਠੀਕ ਆ, ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਪਿੱਛੇ ਲੱਗ ਕੇ ਜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਤੁਹਾਡੇ ਲਈ ਇਹ ਬਹੁਤ, ਮੈਂ ਕਹਿਣਾ, ਨਿੰਦਣਯੋਗ ਗੱਲ ਹੈ ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨੀਆਂ ਨੇ, ਹਨਾ।
ਸਾਡੇ ਵਾਂਗੂ ਕੰਮ ਕਰਕੇ ਦਿਖਾ ਦਿਓ ਗਰਾਊਂਡ ਲੈਵਲ ਤੇ ਆ ਕੇ, ਤੁਸੀਂ ਸਾਡੇ ਭਰਾ ਹੋ। ਇਹੋ ਜਿਹੀਆਂ ਗੱਲਾਂ ਵੀਰੋ ਨਾ ਕਰਿਆ ਕਰੋ, ਹਨਾ। ਗਰਾਊਂਡ ਤੇ ਆ ਕੇ ਕੰਮ ਕਰੋ, ਪੰਜਾਬ ਲਈ ਕੰਮ ਕਰੋ, ਤੁਹਾਡਾ ਨਾਂ ਵੀ ਵੱਡੇ ਹੋਣਗੇ, ਤੁਹਾਡੇ ਨਾਲ ਵੀ ਲੋਕ ਜੁੜਨਗੇ। ਕੱਲ੍ਹ ਨੂੰ ਤੁਹਾਡੇ ਤੇ ਕੋਈ, ਜਿਵੇਂ ਮੇਰੇ ਤੇ ਆਫਤ ਆਈ ਸੀਗੀ, ਤੁਹਾਡੇ ਨਾਲ ਵੀ ਲੋਕ ਐਵੇਂ ਖੜਨਗੇ। ਪਰ ਤੁਸੀਂ ਪਹਿਲਾਂ ਲੋਕਾਂ ਨਾਲ ਖੜੋ। ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਜੇ ਮੈਂ ਲੰਮੇ ਸਮੇਂ ਤੋਂ ਲੜਦਾ ਆਇਆ ਸੀ, ਜੇ ਮੈਂ ਲੋਕਾਂ ਲਈ ਖੜਦਾ ਸੀ ਤਾਂ ਲੋਕ ਮੇਰੇ ਲਈ ਵੀ ਖੜੇ ਨੇਗੇ, ਇਹ ਗੱਲ ਹੈ। ਪਰ ਲੋਕਾਂ ਲਈ ਤੁਸੀਂ ਖੜ ਕੇ ਦਿਖਾਓ, ਕੱਲਾ ਘਰਾਂ ਦੇ ਵਿੱਚ ਬੈਠ ਕੇ ਜਾਂ ਗੱਡੀਆਂ ਦੇ ਵਿੱਚ ਬੈਠ ਕੇ ਮੇਰੇ ਵੀਰੋ, ਇਸ ਚੀਜ਼ ਨੂੰ ਹੱਥ ਮਾਰੋ ਥੋੜਾ ਅਕਲ ਨੂੰ। ਕੱਲਾ ਗੱਡੀਆਂ ਦੇ ਵਿੱਚ ਬਹਿ ਕੇ ਜਾਂ ਘਰਾਂ 'ਚ ਬਹਿ ਕੇ ਲਾਈਵ ਹੋਣ ਨਾਲ ਕੰਮ ਨਹੀਂ ਬਣਦੇ। ਲੋਕਾਂ ਲਈ ਹਿੱਕ ਡਾਹ ਕੇ ਖੜੇ ਆ, ਲੋਕਾਂ ਲਈ ਲੜੇ ਆ ਤੇ ਲੋਕ ਵੀ ਉਵੇਂ ਖੜਦੇ ਨੇਗੇ, ਕਿਉਂਕਿ ਰਾਜਨੀਤਿਕ ਬੰਦਿਆਂ ਨੇ ਹੁਣ ਤੁਸੀਂ ਦੇਖਿਆ, ਮੈਂ ਦੇਖਿਆ ਪ੍ਰੋਪਗੈਂਡਾ ਬਹੁਤ ਵੱਡਾ ਚਲਾਇਆ ਹੋਇਆ। ਮੇਰੇ ਤਾਂ ਮੱਖੀਆਂ ਵਾਂਗੂ ਮਗਰ ਲੱਗੇ ਹੋਏ ਨੇ ਸਾਰੀਆਂ ਪਾਰਟੀਆਂ ਦੇ ਬੰਦੇ। ਮੈਂ ਅੱਜ ਤੱਕ ਤੁਹਾਨੂੰ ਪਤਾ ਵੀ ਕੋਈ ਪਾਰਟੀ ਨਹੀਂ ਬਖਸ਼ੀ ਨਾ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਰਹੇ ਨੇ, ਜਿੰਨੇ ਵੀ ਲੀਡਰ ਰਹੇ ਨੇ, ਮੈਂ ਸਭ ਨੂੰ ਨੰਗਾ ਚਿੱਟਾ ਕਰਿਆ। ਅੱਜ ਸਾਰਿਆਂ ਨੂੰ ਇਹ ਗੱਲਾਂ ਚੁੱਭ ਰਹੀਆਂ ਨੇ। ਮੈਂ ਦੇਖਦਾ ਕਿਤੇ ਕੋਈ ਵੀਡੀਓ ਬਣਾ ਕੇ ਪਾਉਂਦੇ ਨੇ, ਕਿਤੇ ਕੋਈ ਵੀਡੀਓ ਬਣਾ ਕੇ ਪਾਉਂਦੇ ਨੇ। ਪਰ ਜੇ ਆਉਣਾ ਤਾਂ ਆਓ। ਰਾਜਨੀਤਿਕ ਲੀਡਰਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਜੇ ਤੁਹਾਨੂੰ ਲੋਕਾਂ ਨੇ ਕੁਰਸੀਆਂ ਤੇ ਬਿਠਾਇਆ ਤਾਂ ਅੱਜ ਲੋਕਾਂ ਦੇ ਲਈ ਖੜੋ, ਲੋਕਾਂ ਲਈ ਡਟ ਕੇ ਖੜੋ। ਜਾਓ ਜਾ ਕੇ, ਜੇ ਤੁਹਾਨੂੰ ਇੱਥੇ ਕਿਸਾਨ ਜਿਹੜੇ ਸਾਡੇ ਰਾਜਨੀਤਿਕ, ਜਿਹੜੇ ਸਾਡੇ ਅੰਦੋਲਨ ਨੇ, ਉਹ ਗੈਰ ਰਾਜਨੀਤਿਕ ਹੁੰਦੇ ਨੇਗੇ, ਫਿਰ ਤੁਸੀਂ ਜਾਓ ਜਾ ਕੇ ਦਿੱਲੀ ਦੇ ਵਿੱਚ ਬੈਠੋ, ਆਪਣਾ ਜਿਹੜਾ ਸੈਸ਼ਨ ਬੁਲਾਓ। ਅੱਜ ਤੱਕ ਤੁਹਾਨੂੰ ਇਸ ਚੀਜ਼ ਦਾ ਪਤਾ ਕਿ ਜਿਹੜਾ ਆਪਣਾ ਸ਼ੁਭਕਰਨ ਵੀਰ ਚਲਿਆ ਗਿਆ, ਅੱਜ ਤੱਕ ਜਿਹੜੀ ਆ ਸਰਕਾਰ ਕਹਿਣ ਵਾਲੀ, ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਗੱਲਾਂ ਕਹਿਣ ਵਾਲੇ ਕਿ ਦੇਖੋ ਜੀ, ਮੈਂ ਪੰਜਾਬ ਲਈ 100 ਵਾਰੀ ਮੇਰੀ ਕੁਰਸੀ ਕਰਵਾਉਣਾ। ਮੈਂ ਕਹਿਣਾ 100 ਵਾਰੀ ਦੀ ਗੱਲ ਛੱਡੋ, ਇਹ ਗੱਲਾਂ ਗਈਆਂ, ਤੁਸੀਂ ਇੱਕ ਵਾਰੀ ਪੰਜਾਬ ਦੇ ਲੋਕਾਂ ਨਾਲ ਖੜ ਜਾਓ ਡਟ ਕੇ। ਅੱਜ ਤੱਕ ਜਿਹੜਾ ਉਹ ਕਿਤੇ ਨਾ, ਅੱਜ ਹੋ ਗਏ 7-8 ਦਿਨ ਹੋ ਗਏ, ਕਿਤੇ ਮੈਨੂੰ ਲੱਗਦਾ ਅੱਜ ਕੋਈ ਪਰਚਾ ਹੋਣ ਦੀ ਗੱਲਬਾਤ ਚੱਲ ਰਹੀ ਆ, ਪਤਾ ਨਹੀਂ ਕਰਨਗੇ, ਪਤਾ ਨਹੀਂ ਨਹੀਂ ਕਰਨਗੇ। ਜੇ ਕੁਝ ਹੋ ਰਿਹਾ ਉਹ ਕੁਝ ਹੋ ਰਿਹਾ, ਹਨਾ। ਤੇ ਬਹੁਤ ਸਾਰੀਆਂ ਗੱਲਾਂ ਨੇਗੀਆਂ ਤੇ ਆਓ ਆ ਕੇ ਆਪਾਂ ਲੜੀਏ। ਤੇ ਕੱਲਾ ਤੁਸੀਂ ਤਾਂ ਇੱਥੇ ਹੀ ਜਿਹੜਾ ਜ਼ੋਰ ਦੇਈ ਰੱਖਦੇ ਹੋ ਵੀਰੋ, ਤੇ ਸਰਕਾਰਾਂ ਦਾ ਪੂਰਾ ਐਨ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੁੰਦਾ। ਕਰਨਾ ਕੱਖ ਨਹੀਂ ਹੈਗਾ, ਕਰਨਾ ਕੁਛ ਨਹੀਂ ਹੈਗਾ ਇਹਨਾਂ ਨੇ। ਨਾ ਲੋਕਾਂ ਨਾਲ ਅੱਜ ਖੜੇ, ਨਾ ਕੱਲ ਖੜੇ ਨੇ। ਇਹਨਾਂ ਕੁਰਸੀ ਦੇ ਯਾਰ ਨੇ, ਇਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ। ਕੁਰਸੀ ਦੀ ਤਾਂ ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਕੁਰਸੀ ਤਾਂ ਵੀਰੋ ਇਹਨਾਂ ਨੂੰ, ਰਾਜਨੀਤਿਕ ਲੀਡਰਾਂ ਨੂੰ ਇੰਨੀ ਪਿਆਰੀ ਹੈ ਕਿ ਇਹਨਾਂ ਦੇ ਕੋਈ ਘਰੇ ਮਰ ਜੇ ਇਹਨਾਂ ਦਾ, ਉਹਨਾਂ ਨੂੰ ਉਹਦਾ ਦੁੱਖ ਨਹੀਂ ਹੁੰਦਾ। ਜਦੋਂ ਇਹਨਾਂ ਦੀ ਪਾਵਰ ਜਾਂਦੀ, ਜਦੋਂ ਇਹਨਾਂ ਦੀ ਕੁਰਸੀ ਜਾਂਦੀ, ਇਹਨਾਂ ਨੂੰ ਬਹੁਤ ਦੁੱਖ ਹੁੰਦਾ। ਕਿਸੇ ਵੀ ਤੁਸੀਂ ਦੇਖ ਲਓ, ਕਿਸੇ ਵੀ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਚੱਲਦਾ ਜਾਂ ਪੰਜਾਬ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਨੇਗੇ, ਇਹਨਾਂ ਦਾ ਮੂੰਹ ਟੁੱਟ ਜੇ, ਕਿਸੇ ਲਈ ਨਹੀਂ ਇਹ ਬੋਲ ਕੇ ਰਾਜੀ। ਤੇ ਇਸ ਕਰਕੇ ਸਾਡੇ ਜਿੰਨੇ ਵੀ ਲੋਕ ਨੇਗੇ ਮੇਰੇ ਵੀਰੋ, ਆਓ ਆਪਾਂ ਇਕੱਠੇ ਹੋ ਕੇ ਆਪਾਂ ਸਾਰੇ ਲੜੀਏ ਤੇ ਆਪਾਂ ਇਕੱਠੇ ਹੋ ਕੇ ਆਪਣੇ ਪੰਜਾਬ ਦੀ ਗੱਲ ਕਰੀਏ। ਆਪਾਂ ਆਪਣੀਆਂ ਨਸਲਾਂ, ਫਸਲਾਂ, ਜ਼ਮੀਨਾਂ ਨੂੰ ਬਚਾਉਣ ਦੀ ਆਪਾਂ ਜਿਹੜੀ ਲੜਾਈ ਦੀ ਗੱਲ ਕਰੀਏ ਵੀਰੋ, ਇਕੱਠੇ ਹੋ ਕੇ ਆਪਾਂ ਸਾਰਿਆਂ ਨੇ 2 ਮਾਰਚ ਨੂੰ। ਮੇਰੇ ਸਾਰੇ ਹੀ ਮੇਰੇ ਭਰਾਵਾਂ ਨੂੰ, ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਮੇਰੇ ਕਲਾਕਾਰ ਵੀਰਾਂ ਨੂੰ ਬੇਨਤੀ ਹੈ, 2 ਮਾਰਚ ਨੂੰ ਆਪਾਂ ਵੱਡਾ ਜਿਹੜਾ ਕਾਫਲਾ ਲੈ ਕੇ ਆਪਾਂ ਸ਼ੰਭੂ ਉੱਥੇ ਹਾਜ਼ਰੀ ਲਵਾਉਣੀ ਹੈ। ਅਨੁਸ਼ਾਸਨ ਦੇ ਵਿੱਚ ਰਹਿਣਾ। ਨੌਜਵਾਨੋ, ਜਿੰਨੇ ਵੀ ਜਾਣੇ ਜਾਓਗੇ, ਮੈਨੂੰ ਇੱਕ ਚੀਜ਼ ਦਾ ਪਤਾ ਤੁਸੀਂ ਕੀ ਕਰਦੇ ਹੋ, ਬਸ ਥੋੜਾ ਟਾਈਮ ਲਵਾ ਕੇ ਹਾਜ਼ਰੀ ਭਰ ਆਉਣਾ। ਸਾਰਾ ਦਿਨ ਜਿਹੜਾ ਪ੍ਰੋਗਰਾਮ ਸੁਣਨਾ, ਉੱਥੇ ਬੈਠਣਾ, ਧਰਨਿਆਂ ਦੇ ਵਿੱਚ ਬੈਠਣਾ ਸਿੱਖੋ ਤੇ ਆਪਣੇ ਪੰਜਾਬ ਲਈ ਲੜਨਾ ਸਿੱਖੋ। ਮੇਰੀ ਇਹੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀਰੇ।
ਤੇ ਬਾਕੀ ਆਪਾਂ ਮਿਲਦੇ ਆਂ ਤੁਹਾਨੂੰ ਹਰ ਇੱਕ ਬਾਰਡਰ ਤੇ। ਮੈਂ ਰੋਜ਼ ਕਿਤੇ ਖਨੌਰੀ ਬਾਰਡਰ ਤੇ, ਸ਼ੰਭੂ ਤੇ ਮਿਲੂੰਗਾ। ਤੇ ਮੇਰੇ ਆਗੂ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਜੇ ਕਿਸੇ ਦੋ ਚਾਰ ਜਥੇਬੰਦੀਆਂ ਨੇ ਮੂਹਰੇ ਹੋ ਕੇ ਅੰਦੋਲਨ ਚਲਾ ਲਿਆ, ਤਾਂ ਤੁਹਾਡਾ ਫਰਜ਼ ਹੈ ਕਿ ਤੁਸੀਂ ਹੋਰ ਬਾਰਡਰ ਤੇ ਜਾ ਕੇ ਬਹਿ ਜਾਓ ਜਾਂ ਇਕੱਠੇ ਹੋ ਜਾਓ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਮੇਰੀ ਸਾਰੀ ਬੇਨਤੀ ਹੈ ਲੋਕਾਂ ਅੱਗੇ, ਮੈਂ ਸੋਰੀ ਰੋਜ਼ ਹੀ ਨੌਜਵਾਨਾਂ ਨੂੰ ਮਿਲਦਾ, ਇਕੱਠੇ ਹੋ ਕੇ ਜਿਹੜੀ ਆਪਾਂ ਲੜਾਈ ਲੜੀਏ। ਤੇ ਇਹੀ ਸਾਰਿਆਂ ਨੂੰ ਇੰਨੇ ਕੁ ਮੈਂ ਬੇਨਤੀਆਂ ਕਰਨੀ ਸੀ ਮੇਰੇ ਵੀਰੋ ਤੇ ਮੇਰੇ ਭਰਾਵੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।